ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਦੇ ਉੱਚੇ ਗਿਆਨ, ਚੰਗੇ ਜੀਵਨ ਤੇ ਵਿਦਵਤਾ ਦਾ ਅਸਰ ਹਰਿਦੁਆਰ ਦੇ ਪੰਡਤਾਂ ਉੱਤੇ ਐਸਾ ਹੋਇਆ ਕਿ ਉਹ ਗੁਰੂ ਜੀ ਦੇ ਸ਼ਰਧਾਲੂ ਬਣ ਗਏ। ਪਰ ਗੁਰੂ ਜੀ ਦਾ ਲਿਬਾਸ ਸੂਫੀ ਫਕੀਰਾਂ ਵਾਲਾ ਦੇਖ ਕੇ ਉਹਨਾਂ ਬ੍ਰਾਹਮਣਾਂ ਦਾ ਮਨ ਦੁਚਿੱਤਾ ਹੋ ਗਿਆ। ਉਹ ਸੋਚਦੇ ਸਨ ਕਿ ਇਹ ਫਕੀਰ ਰਹਿੰਦਾ ਹੋਇਆ ਕਿਤੇ ਮੁਸਲਮਾਨ ਨਾ ਹੋ ਜਾਵੇ। ਸਾਰੇ ਬ੍ਰਾਹਮਣ ਮਿਲ ਕੇ ਆਖਣ ਲੱਗੇ, ਦੇਖੋ ਮਹਾਂਪੁਰਸ਼ੋ, ਤੁਸਾਂ ਦੇ ਖਿਆਲ ਅੱਛੇ ਹਨ, ਇੱਕ ਸਰਬ ਸ਼ਕਤੀਮਾਨ ਪਰਮਾਤਮਾ ਦੇ ਪੁਜਾਰੀ ਤੇ ਉਪਦੇਸ਼ਕ ਹੋ, ਫਿਰ ਵੀ ਹਿੰਦੂ ਬਣੋ, ਵੇਦ ਵਿਚਾਰੋ, ਬ੍ਰਾਹਮਣਾਂ, ਉਪਨਿਸ਼ਦਾਂ ਤੇ ਪੁਰਾਣਾਂ ਦੇ ਗਿਆਨ ਅਨੁਸਾਰ ਜੀਵਨ ਢਾਲ ਕੇ ਹਿੰਦੂ ਧਰਮ ਦਾ ਸੁਧਾਰ ਕਰੋ ਤੇ ਹਿੰਦੂ ਧਰਮ ਦੇ ਪ੍ਰਚਾਰਕ ਬਣੋ, ਤਾਂ ਹਿੰਦੂ ਜਾਤੀ ਉੱਤੇ ਬਹੁਤ ਕਿਰਪਾ ਹੋਵੇਗੀ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਮੈਂ ਨਾ ਹਿੰਦੂ ਹਾਂ ਨਾ ਮੁਸਲਮਾਨ, ਮੈਂ ਪੱਥਰਾਂ ਨੂੰ ਨਹੀਂ ਪੂਜ ਸਕਦਾ ਕਿਉਂਕਿ ਪੱਥਰਾਂ ਨੂੰ ਕਾਲ ਖਾ ਜਾਂਦਾ ਹੈ। ਮੈਂ ਤਾਂ ਉਸ ਅਕਾਲ ਪੁਰਖ ਦਾ ਪੁਜਾਰੀ ਹਾਂ ਜੋ ਅਲੇਖ ਹੈ। ਮੈਂ ਤਾਂ ਨਿਰੰਕਾਰੀ ਜੋਤ ਦਾ ਪ੍ਰਕਾਸ਼ ਮਨੁੱਖਾਂ ਦੇ ਹਿਰਦਿਆਂ ਵਿੱਚ ਕਰਨਾ ਹੈ। ਪੰਡਤਾਂ ਨੇ ਜਦੋਂ ਦੇਖਿਆ ਕਿ ਗੁਰੂ ਜੀ ਉਹਨਾਂ ਦੇ ਜਾਲ ਵਿੱਚ ਨਹੀਂ ਫਸਣਗੇ ਤਾਂ ਉਹ ਉੱਠ ਕੇ ਆਪੋ ਆਪਣੇ ਘਰਾਂ ਨੂੰ ਤੁਰ ਗਏ। ਗੁਰੂ ਜੀ ਹਰਿਦੁਆਰ ਚੋਖੇ ਦਿਨ ਰਹੇ। ਜੋ ਮਨੁੱਖ ਗੁਰੂ ਜੀ ਦੇ ਬਹੁਤੇ ਸ਼ਰਧਾਲੂ ਬਣੇ, ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਆਪ ਸਤਨਾਮ ਸਤ ਕਰਤਾਰ ਦਾ ਜਾਪ ਕਰੋ ਤੇ ਹੋਰਨਾਂ ਕੋਲੋਂ ਕਰਾਓ। ਯਾਦ ਕਰੋਗੇ ਤਾਂ ਮੈਂ ਤੁਸਾਂ ਨੂੰ ਮਿਲਾਂਗਾ, ਅਕਾਲ ਪੁਰਖ ਤੁਹਾਡੀ ਸਹਾਇਤਾ ਕਰੇਗਾ। ਨਵੇਂ ਜੀਵਨ ਦਾ ਛੱਟਾ ਦੇ ਕੇ ਗੁਰੂ ਜੀ ਨੇ ਹਰਿਦੁਆਰ ਨੂੰ ਛੱਡ ਦਿੱਤਾ। ਮਰਦਾਨੇ ਨੂੰ ਨਾਲ ਲੈ ਕੇ ਪਰਮਾਤਮਾ ਨੂੰ ਚੇਤੇ ਕਰਦੇ ਹੋਏ ਪਿੱਛੇ ਨੂੰ ਮੁੜ ਪਏ, ਕਿਉਂਕਿ ਤੜਪਦੀਆਂ ਰੂਹਾਂ ਜੀਵਨ ਅੰਮ੍ਰਿਤ ਬੂੰਦ ਵਾਸਤੇ ਕੁਰਲਾ ਰਹੀਆਂ ਸਨ। ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ।